ਹਾਂਜੀ, ਦੇਖੋ ਆਪਣੇ ਆਲੂ, ਤੇ ਇਹਨਾਂ ਤੇ ਇੱਕ ਰੇਹ ਲੱਗ ਗਿਆ, ਇੱਕ ਸਪਰੇਅ ਹੋ ਗਈ। ਆਹ ਅਗੇਤੀ ਆ ਲਾਈਨ ਤੇ ਆਹ ਪਛੇਤੀ ਆ। ਦੇਖੋ ਵਿਚਾਲੇ ਖਾਲ ਹੀ ਸੰਨ੍ਹ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਅੱਜ ਕਈਆਂ ਦਿਨਾਂ ਬਾਅਦ ਆਲੂਆਂ 'ਚ ਗੇੜਾ ਵੱਜਿਆ, ਕਿਉਂਕਿ ਕ ਪਹਿਲਾਂ ਪਾਣੀ ਲਾ ਕੇ ਹਟਿਆ, ਕੱਲ੍ਹ ਹੀ ਪਾਣੀ ਲਾ ਕੇ ਹਟਿਆ ਆਲੂਆਂ ਨੂੰ। ਤੇ ਦੇਖੋ ਆਲੂ, ਤੇ ਇਹ ਆਪਣੇ ਡਾਇਮੰਡ ਆ, ਤੇ ਇਹਨਾਂ ਤੇ ਇੱਕ ਰੇਹ ਲੱਗ ਗਿਆ ਤੇ ਇੱਕ ਸਪਰੇਅ ਹੋ ਗਈ। ਐਮ M5, M ਪੰਤਾਲੀ ਤੇ ਤੇ ਫੰਗੀਸਾਈਡ ਤੇ ਨਾਲ ਯੂਰੀਆ ਪਾਇਆ ਗਾ ਪਹਿਲੀ ਸਪਰੇਅ 'ਚ। ਤੇ ਦੇਖੋ ਗਰੋਥ ਬਹੁਤ ਸੋਹਣੀ ਆ। ਤੇ ਇਹ ਹੋ ਗਏ ਇੱਕ ਮਹੀਨਾ ਤੇ ਅੱਜ ਸੱਤ ਦਿਨ ਦੇ, ਯਾਨੀ ਕਿ ਸੈਂਤੀਆਂ ਦਿਨਾਂ ਦੇ ਹੋ ਗਏ। ਤੇ ਆਹ ਹੋ ਗਏ ਮਹੀਨੇ ਦੇ, ਇੱਕ ਮਹੀਨਾ ਦੋ ਦਿਨ ਦੇ, ਪੰਜ ਦਿਨ ਪਛੇਤੇ ਆ। ਆਹ ਲੈਣ ਤੇ ਆਹ ਲੈਣ, ਆਹ ਲੈਣ ਪੰਜ ਦਿਨ ਅਗੇਤੀ ਆ ਤੇ ਆਹ ਲੈਣ ਪੰਜ ਦਿਨ ਪਛੇਤੀ ਆ। ਤੇ ਰੇਹ ਇਹਨਾਂ ਤੇ ਵੀ ਇੱਕ ਲੱਗ ਗਿਆ, ਸਪਰੇਅ ਵੀ ਇੱਕ ਹੋ ਗਈ। ਤੇ ਇਹਨੂੰ ਪਾਣੀ ਦੋ ਲੱਗ ਗਏ ਤੇ ਇਹਨੂੰ ਲੱਗ ਗਏ, ਇਹਨੂੰ ਵੀ ਦੋ ਪਾਣੀ ਬਰਾਬਰ ਹੀ ਆ। ਤੇ ਦੇਖੋ ਆਲੂਆਂ ਦੀ ਗਰੋਥ ਬਹੁਤ ਸੋਹਣੀ ਆ, ਬੇਲ ਦੇਖੋ। ਤੇ ਆਹ ਜਾਣੀ ਕਿ ਆਹ ਵੱਟ ਜੀ ਨਾਲ ਜਿਹਨੇ ਇੱਥੇ ਨਿਕਲੀਆਂ ਖੜੀਆਂ, ਡੂੰਘੇ ਆ ਇੰਨੇ ਕੁ ਥਾਂ 'ਚ, ਤੇ ਉਹ ਨਿਕਲਦੇ ਵੀ ਆਉਂਦੇ ਆ ਉਹਦੇ ਵਿੱਚ, ਉਹਦੇ ਬਰੀਕ ਜਿਹੇ ਨਿਕਲਦੇ ਵੀ ਆਉਂਦੇ ਆ। ਤੇ ਤੇ M five ਵੀ ਆਈ ਆ, M five ਤਾਂ ਬਾਹਲੇ ਪਿਛੇ ਇਹਨਾਂ ਇਹਦੇ ਨਾਲੋਂ ਵੀ ਇੱਕ ਦੋ ਦਿਨ ਪਛੇਤੇ ਆ, ਕਿਉਂਕਿ ਵਾਹਣ ਜਿਵੇਂ ਜਿਵੇਂ ਤਿਆਰ ਹੋਇਆ ਉਵੇਂ ਉਵੇਂ ਆਪਾਂ ਬੀਜਤੇ ਸੀ। ਤੇ ਇੱਕ ਇੱਕ ਰੇਹ ਲੱਗ ਗਿਆ ਤੇ ਇੱਕ ਇੱਕ ਸਪਰੇਅ ਹੋ ਗਈ ਸਾਰਿਆਂ ਤੇ। ਹੁਣ ਦੂਜੀ ਸਪਰੇਅ ਆਪਾਂ ਪਰਸੋਂ ਕੁ ਤਾਈਂ ਕਰਾਂਗੇ ਆਹ ਲੈਣ ਤੇ। ਤੇ ਇਹਨੂੰ ਕਿਉਂਕਿ ਹਜੇ ਪਾਣੀ ਹੀ ਕੱਲ੍ਹ ਲੱਗਿਆ, ਤੇ ਇਹ ਤੇ ਦੋ ਦਿਨ ਅੜ ਕੇ ਕਰ ਦਾਂਗੇ, ਆਹ ਲੈਣ ਤੇ ਕੱਲ੍ਹ ਨੂੰ ਕਰਾਂਗੇ ਤੇ ਮੁੜ ਕੇ ਰੇਹ ਸਿੱਟ ਦਾਂਗੇ। ਕਿਉਂਕਿ ਦੇਖੋ ਬੇਲ ਬਹੁਤ ਸੋਹਣੀ ਆ, ਦੇਖੋ ਬੇਲ ਗਰੋਥ ਬਹੁਤ ਸੋਹਣੀ ਕੀਤੀ ਆ। ਦੇਖੋ ਇੱਧਰ ਵੀ।
ਤੇ ਆਹ ਆਪਣਾ M five ਆ, ਦੇਖੋ ਵੱਟਾਂ ਇਹ ਵੀ ਭਰ ਆਇਆ, ਦੇਖੋ ਇੱਧਰ ਨੂੰ ਸਿਰੇ ਤਾਈਂ। ਇਹ ਹਜੇ ਇੱਕ ਮਹੀਨਾ ਅੱਜ ਇੱਕ ਦਿਨ ਦਾ ਹੀ ਆ। ਪਾਣੀ ਇਹਨੂੰ ਵੀ ਦੋ ਲੱਗ ਗਏ, ਇੱਕ ਸਪਰੇਅ ਹੋ ਗਈ ਤੇ ਇੱਕ ਰੇਹ ਲਾਤਾ, ਕਿਉਂਕਿ ਰੇਹ ਫਿਰ ਨਾਲ ਹੀ ਲਾਤਾ ਸੀਗਾ। ਤੇ ਇਹ ਜਾਣੀ ਕਿ ਉਹ ਆਲੂਆਂ ਨਾਲੋਂ ਹਫਤਾ ਲੇਟ ਆ, ਡਾਇਮੰਡ ਨਾਲੋਂ। ਚਾਰ ਕਿੱਲਿਆਂ ਨਾਲੋਂ ਹਫਤਾ ਲੇਟ ਆ, ਦੂਜਿਆਂ ਨਾਲੋਂ ਪੰਜ ਦਿਨ ਲੇਟ ਆ। ਤੇ ਇਹ ਵੀ ਬਹੁਤ ਸੋਹਣੇ ਆ ਵਾਹਣ। ਇਹ ਇਹ ਵੱਧ ਰੇਤੇ ਵਾਲਾ ਥੋੜਾ ਜਿਹਾ, ਹੋਰ ਵੇਸਲਾ ਜਿਹਾ, ਇਹ ਰੇਤਾ ਹੀ ਆ ਜਾਣੀ ਕਿ। ਤੇ ਆਲੂ ਇਹ ਵੀ ਬਹੁਤ ਸੋਹਣੇ ਆ, ਹਰੇ ਹੋਣ ਚ ਵੀ ਤੇ ਠੀਕ ਆ। ਇਹ ਜਾਣੀ ਕਿ ਵੈਰਾਈਟੀ M five ਆ ਬਾਈ। ਇਹਨਾਂ ਤੇ ਕੱਲ੍ਹ ਨੂੰ ਰੇਹ ਤੇ ਸਪਰੇਅ ਇਹਨਾਂ ਤੇ ਵੀ ਬਸ ਇੱਕ ਦਿਨ ਚ ਕਰ ਦਾਂਗੇ। ਪਾਣੀ ਇਹਨਾਂ ਨੂੰ ਵੀ ਲਾਤਾ ਦੂਜਾ, ਤੇ ਬਹੁਤ ਸੋਹਣੇ ਆ ਇਹ ਵੀ। ਇੱਧਰ ਆਪਣੇ ਦੂਜੇ ਬੰਦੇ ਵੀ ਰੇਹ ਸਿੱਟਣ ਲੱਗੇ ਵੇ ਆ। ਇਹ ਕੰਪਨੀ ਦੇ ਆ, ਹੈਪਨ ਦੇ ਆ, ਇਹ ਸਲਟਾਨਾ ਗਾ। ਇਹ ਵੀ ਰੇਹ ਸਿੱਟੀ ਜਾਂਦੇ ਆ ਆਪਣੇ ਬੰਦੇ, ਦੇਖੋ ਲੱਗੇ ਵੇ ਆ। ਚੱਕ ਲੈ। ਅਸੀਂ ਵੀਡੀਓ ਨੂੰ ਇੱਥੇ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।